Pathankot ਵਿੱਚ ਆਮ ਆਦਮੀ ਪਾਰਟੀ ਦੇ SC ਵਿੰਗ ਦੇ ਜ਼ਿਲਾ ਪ੍ਰਧਾਨ ਤੇ ਕੁਝ ਲੜਕਿਆਂ ਨੇ ਅਣਪਛਾਤੇ ਲੜਕਿਆਂ ਨੇ ਹਮਲਾ ਕਰ ਦਿੱਤਾ। ਪੂਰੀ ਵਾਰਦਾਤ CCTV ਵਿੱਚ ਕੈਦ ਹੋ ਗਈ ਹੈ। ਆਪ ਨੇਤਾ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਭਰਤੀ ਕਰਵਾਇਆ ਗਿਆ। ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸੁਰੱਖਿਆ ਦੇ ਵੱਡੇ ਵੱਡੇ ਦਾਅਵੇ ਕਰਦੀ ਨਹੀਂ ਥੱਕਦੀ, ਉੱਥੇ ਹੀ ਆਮ ਜਨਤਾ ਦੀ ਸੁਰੱਖਿਆ ਦੀ ਗੱਲ ਤਾਂ ਦੂਰ, ਆਮ ਆਦਮੀ ਪਾਰਟੀ ਦੇ ਨੇਤਾ ਵੀ ਸੁਰੱਖਿਅਤ ਨਹੀਂ ਨੇ। ਅਜਿਹਾ ਮਾਮਲਾ ਪਠਾਨਕੋਟ ਵਿੱਚ ਵੇਖਣ ਨੂੰ ਮਿਲਿਆ, ਜਦੋਂ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਇੱਕ ਨੌਜਵਾਨ ਤੇ ਕੁਝ ਲੋਕਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਇਸ ਸੰਬੰਧੀ ਆਪ ਨੇਤਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਕਹਿਣਾ ਸੀ ਕਿ ਉਹ ਵਾਪਸ ਆ ਰਿਹਾ ਸੀ ਤਾਂ ਇਸੇ ਦੌਰਾਨ ਕੁਝ ਨਕਾਬਪੋਸ਼ਾਂ ਨੇ ਉਹਨਾਂ ਤੇ ਹਮਲਾ ਕੀਤਾ।
ਭਾਜੀ, ਕੀ ਨਾਂ ਤੁਹਾਡਾ ਤੇ ਕੀ ਵਾਕਿਆ ਹੋਇਆ?
ਮੇਰਾ ਨਾਮ ਜੀ ਹਰਜੀਤ ਕੁਮਾਰ ਹੈ। ਮੈਂ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਪ੍ਰਧਾਨ SC ਵਿੰਗ ਤੋਂ।
ਕੀ ਗੱਲਬਾਤ ਹੋਈ ਹੈ?
ਅੱਜ ਜੀ ਅਸੀਂ ਮੰਤਰੀ ਸਾਹਿਬ ਦੇ ਘਰ, ਸ਼੍ਰੀ ਲਾਲ ਚੰਦ ਕਟਾਰੂਚੱਕ ਦੇ ਘਰ ਪ੍ਰੋਗਰਾਮ ਸੀਗਾ। ਉੱਥੋਂ ਅਸੀਂ ਦੁਪਹਿਰ ਨੂੰ ਖਾਣਾ ਖਾ ਕੇ ਨਿਕਲੇ ਹਾਂ ਔਰ ਸਰਨੇ ਹਾਈਵੇ ਦੇ ਉੱਤੇ ਸਾਂਝਾ ਚੁੱਲ੍ਹਾ ਇੱਕ ਢਾਬਾ ਹੈ, ਉੱਥੇ ਅਸੀਂ ਰੁਕੇ ਹਾਂ ਥੋੜ੍ਹੀ ਦੇਰ ਵਾਸਤੇ ਔਰ ਗੱਡੀ ਦੇ ਵਿੱਚ ਬੈਠੇ ਹੀ ਕੁਝ ਅਣਪਛਾਤੇ ਲੋਕੀ ਆਏ ਆ। ਦੋ ਲੋਕ, ਦੋ ਜਣੇ ਸੀ, ਇੱਕ ਕੋਲ ਦਾਤਰ ਸੀਗਾ ਔਰ ਇੱਕ ਕੋਲ ਪੈਪ ਸੀ, ਰਾਡ ਲੋਹੇ ਦੀ। ਔਰ ਉਹਨਾਂ ਨੇ ਕੁਝ ਨਹੀਂ ਪੁੱਛਿਆ, ਕਹਿੰਦੇ ਬਾਹਰ ਨਿਕਲੋ, ਬਾਹਰ ਨਿਕਲੋ, ਔਰ ਉਹਨਾਂ ਨੇ ਹਮਲਾ ਕਰਤਾ।
ਇਸ ਦੀ ਪਛਾਣ ਹੈਗੀ ਮਾੜੀ ਮੋਟੀ ਜਾਂ ਕੋਈ ਪੁਰਾਣੀ ਰੰਜਿਸ਼?
ਨਹੀਂ, ਉਹਨਾਂ ਨੇ ਜੀ ਮੂੰਹ ਬੰਨੇ ਹੋਏ ਸੀ।
ਕਿਆ ਤੁਹਾਡੀ ਕੋਈ ਪੁਰਾਣੀ ਰੰਜਿਸ਼ ਕਿਸੇ
ਨਹੀਂ, ਕਿਸੇ ਨਾਲ ਸਾਡੀ, ਅਸੀਂ ਸਾਡੀ ਦੇ ਸੇਵਾਦਾਰ ਬੰਦੇ ਹੈਗੇ ਅਸੀਂ ਪਾਰਟੀ ਦੇ।
ਕੋਈ ਉਹਨਾਂ ਨੇ ਕੋਈ ਖੋਹ ਦੀ ਵੀ ਕੀਤੀ ਕੋਸ਼ਿਸ਼ ਜਾਂ ਕੁਛ?
ਇਹ ਖੋਹਣ ਖਾਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਬਸ ਹਮਲਾ ਕੀਤਾ ਜੀ ਉਹਨਾਂ ਨੇ।
ਇੱਕ ਜਿਹੜੀ CCTV footage viral ਹੋਈ ਹੈ, ਅਸੀਂ ਇਹਦੇ ਸੰਬੰਧ ਵਿੱਚ ਜਿਹੜੀ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਹਰਜੀਤ ਸਿੰਘ ਹੈ, ਜੋ ਕਿ ਆਮ ਪਾਰਟੀ ਦਾ ਇੱਕ ਨੇਤਾ ਆ। ਅਸੀਂ ਕੱਲ ਇਸ ਸੰਬੰਧ ਵਿੱਚ ਹਸਪਤਾਲ ਗਏ ਸੀ, ਉਹਦਾ ਉੱਥੇ ਇਲਾਜ ਚੱਲ ਰਿਹਾ ਤੇ MLR ਉਹਨੇ ਕਟਵਾ ਲਈ ਹੈ ਤੇ ਉਹਦੇ ਹੁਣ ਅੱਜ ਅਸੀਂ ਕੱਲ ਉਹ ਆਪਣੇ ਬਿਆਨ ਉਹਨਾਂ ਸਾਨੂੰ ਨਹੀਂ ਦਿੱਤੇ, ਅੱਜ ਉਹ ਸਾਨੂੰ ਬਿਆਨ ਦੇ ਰਹੇ ਨੇ। ਅਸੀਂ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਉਹ ਬਣਦੀ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਲਦੀ ਹੀ ਜਿਹੜੇ ਦੋਸ਼ੀਆਂ ਨੂੰ ਟਰੇਸ ਕਰ ਲਵਾਂਗੇ। ਇਹ ਜਿਹੜੀ ਪਹਿਲਾਂ ਸਾਨੂੰ ਇਸ ਸੰਬੰਧ ਵਿੱਚ ਕੋਈ ਵੀ ਹਰਜੀਤ ਸਿੰਘ ਨੇ ਇੰਟੀਮੇਸ਼ਨ ਨਹੀਂ ਸੀ ਦਿੱਤੀ, ਪਰੰਤੂ ਹੁਣ ਸਾਨੂੰ ਉਹਨੇ ਦਿੱਤੀ ਆ ਤੇ ਜਿਹੜਾ ਮੇਰਾ ਆਈਓ ਉਹ ਉਹਦੇ ਬਿਆਨ ਲਿਖ ਰਿਹਾ, ਜੋ ਬਿਆਨਾਂ ਦੇ ਆਧਾਰ ਤੇ ਜੋ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
Pathankot ਵਿੱਚ ਆਮ ਆਦਮੀ ਪਾਰਟੀ ਦੇ SC ਵਿੰਗ ਦੇ ਜ਼ਿਲਾ ਪ੍ਰਧਾਨ ਤੇ ਕੁਝ ਲੜਕਿਆਂ ਨੇ ਅਣਪਛਾਤੇ ਲੜਕਿਆਂ ਨੇ ਹਮਲਾ ਕਰ ਦਿੱਤਾ। ਪੂਰੀ ਵਾਰਦਾਤ CCTV ਵਿੱਚ ਕੈਦ ਹੋ ਗਈ ਹੈ। ਆਪ ਨੇਤਾ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਭਰਤੀ ਕਰਵਾਇਆ ਗਿਆ। ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸੁਰੱਖਿਆ ਦੇ ਵੱਡੇ ਵੱਡੇ ਦਾਅਵੇ ਕਰਦੀ ਨਹੀਂ ਥੱਕਦੀ, ਉੱਥੇ ਹੀ ਆਮ ਜਨਤਾ ਦੀ ਸੁਰੱਖਿਆ ਦੀ ਗੱਲ ਤਾਂ ਦੂਰ, ਆਮ ਆਦਮੀ ਪਾਰਟੀ ਦੇ ਨੇਤਾ ਵੀ ਸੁਰੱਖਿਅਤ ਨਹੀਂ ਨੇ। ਅਜਿਹਾ ਮਾਮਲਾ ਪਠਾਨਕੋਟ ਵਿੱਚ ਵੇਖਣ ਨੂੰ ਮਿਲਿਆ, ਜਦੋਂ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਇੱਕ ਨੌਜਵਾਨ ਤੇ ਕੁਝ ਲੋਕਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਇਸ ਸੰਬੰਧੀ ਆਪ ਨੇਤਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਕਹਿਣਾ ਸੀ ਕਿ ਉਹ ਵਾਪਸ ਆ ਰਿਹਾ ਸੀ ਤਾਂ ਇਸੇ ਦੌਰਾਨ ਕੁਝ ਨਕਾਬਪੋਸ਼ਾਂ ਨੇ ਉਹਨਾਂ ਤੇ ਹਮਲਾ ਕੀਤਾ।